Mera SatGuru Nanak channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਅੱਜ ਆਪਾਂ ਜਿਨ੍ਹਾਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ, ਗੁਰਮੁਖ ਪਿਆਰਿਓ, ਇਹ ਬੇਨਤੀਆਂ ਆਪ ਜੀ ਦੇ ਨਾਲ ਅੱਜ ਆਪਾਂ ਖਾਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਿਆਰਿਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਹਿਮਤ ਪਿਆਰਿਓ ਸਾਡੇ ਉੱਪਰ ਵਰਤੇਗੀ। ਗੱਲ ਹੈ ਸਿਰਫ ਭਰੋਸੇ ਦੀ। ਪਿਆਰਿਓ, ਭਰੋਸਾ ਕਿਵੇਂ ਬਣਾਈਏ ਗੁਰੂ ਤੇ? ਸਾਰੇ ਵਿਗੜੇ ਹੋਏ ਕੰਮ ਸਾਡੇ ਬਣ ਜਾਣਗੇ, ਬਸ ਸਾਨੂੰ ਕੁਝ ਉਪਾਅ ਕਰਨ ਦੀ ਜ਼ਰੂਰਤ ਹੈ। ਕੁਝ ਉਪਾਅ ਕਰਨੇ ਨੇ ਅਸੀਂ ਹਫ਼ਤੇ 'ਚ ਕੁਝ ਕੁ ਦਿਨਾਂ ਦੇ ਵਿੱਚ ਅਸੀਂ ਇਹ ਉਪਾਅ ਕਰਨੇ ਨੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਬੜੇ ਐਸੇ ਲੋਕ ਨੇ ਜਿਹੜੇ ਉਲਾਂਭਾ ਦਿੰਦੇ ਨੇ ਕਿ ਭਾਈ ਸਾਹਿਬ ਜੀ ਸਾਡੇ ਕੰਮ ਨਹੀਂ ਬਣਦੇ ਤੇ ਸਾਨੂੰ ਕੋਈ ਉਪਾਅ ਦੱਸੋ ਵੀ ਅਸੀਂ ਇਹੋ ਜਿਹਾ ਕਿਹੜਾ ਉਪਾਅ ਕਰੀਏ, ਅਸੀਂ ਉਪਾਅ ਕਿਹੜਾ ਕਰੀਏ ਜਿਹਦੇ ਨਾਲ ਸਾਡੇ ਸਾਰੇ ਕੰਮ ਲੋਟ ਹੋ ਜਾਣ। ਤੇ ਆਮ ਤੌਰ ਤੇ ਫਿਰ ਸਾਧ ਸੰਗਤ ਉਹਨਾਂ ਲੋਕਾਂ ਨੂੰ ਫਿਰ ਵਹਿਮਾਂ ਭਰਮਾਂ ਦੇ ਵਿੱਚ ਪਾ ਦਿੱਤਾ ਜਾਂਦਾ ਹੈ, ਭਰਮਾਂ ਦੇ ਵਿੱਚ ਪਾ ਕੇ ਉਹਨਾਂ ਲੋਕਾਂ ਨੂੰ ਫਿਰ ਲੁੱਟਿਆ ਜਾਂਦਾ ਹੈ, ਆਪਣੀ ਜੇਬ ਗਰਮ ਕੀਤੀ ਜਾਂਦੀ ਹੈ ਉਹਨਾਂ ਦੇ ਸਿਰ ਤੋਂ। ਪਿਆਰਿਓ, ਉਹਨਾਂ ਲੋਕਾਂ ਨੂੰ ਫਿਰ ਆਪਣੀ ਜਿਹੜੀ ਇੱਕ ਹਿਫਾਜ਼ਤ ਜਿਹੜੀ ਹੈ ਕੀਤੀ ਜਾਂਦੀ ਹੈ, ਉਹਨਾਂ ਤੋਂ ਪੈਸਾ ਲੁੱਟਿਆ ਜਾਂਦਾ ਹੈ ਤੇ ਤਰ੍ਹਾਂ ਤਰ੍ਹਾਂ ਦੇ ਉਪਾਅ ਕਰਾਏ ਜਾਂਦੇ ਨੇ। ਪਿਆਰਿਓ, ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ ਤੇ ਅਸੀਂ ਫਿਰ ਉੱਧਰਲੇ ਪਾਸੇ ਨੂੰ ਤੁਰ ਪੈਂਦੇ ਹਾਂ। ਪਰ ਅਸਲ ਦੇ ਵਿੱਚ ਗੁਰੂ ਤੋਂ ਵੱਡਾ ਕੋਈ ਨਹੀਂ ਹੈਗਾ। ਜੇ ਗੁਰੂ ਦੇ ਅਸੀਂ ਨੇੜੇ ਹੋ ਜਾਈਏ ਤੇ ਪਿਆਰਿਓ, ਜਿਹੜਾ ਫਿਰ ਗੁਰੂ ਨੇ ਉਪਾਅ ਕਰਨਾ ਨਾ ਪਿਆਰਿਓ, ਉਹ ਉਪਾਅ ਵਰਗਾ ਕੋਈ ਹੋਰ ਉਪਾਅ ਹੈ ਨਹੀਂ। ਉਹ ਉਪਾਅ ਵਰਗਾ ਕੋਈ ਹੋਰ ਉਪਾਅ ਹੈ ਨਹੀਂ। ਤੇ ਜਿਹੜਾ ਉਪਾਅ ਫਿਰ ਉਹ ਸਤਿਗੁਰੂ ਨੇ ਕਰਨਾ ਹੈ ਤੇ ਪਿਆਰਿਓ, ਉਹ ਉਪਾਅ ਫਿਰ ਐਸਾ ਹੋਣਾ ਪਿਆਰਿਓ, ਉਹਦੇ ਜਿਹੜਾ ਕੋਲ ਉਪਾਅ ਵਰਗਾ ਕੋਈ ਹੋਰ ਨਹੀਂ ਹੋਣਾ। ਕੋਈ ਝੂਠੇ ਉਪਾਅ ਕਰਨ ਦੀ ਫਿਰ ਜ਼ਰੂਰਤ ਨਹੀਂ। ਕੋਈ ਕਹਿੰਦਾ ਹੈ ਘਿਓ ਦੇ ਵਿੱਚ ਕਪੂਰ ਮਿਲਾ ਕੇ ਲੌਂਗ ਨਾਲ ਜਲਾ ਕੇ ਪੂਰੇ ਘਰ ਦੇ ਵਿੱਚ ਜਿਹੜਾ ਹੈ ਉਹਦੀ ਧੂਫ ਦਿਓ। ਕੋਈ ਕਹਿੰਦਾ ਸ਼ਾਮ ਸਵੇਰੇ ਪਰਮਾਤਮਾ ਦੇ ਭਜਨ ਚਲਾਓ। ਚਲੋ ਇਹ ਗੱਲ ਮੰਨਣ ਯੋਗ ਹੈ, ਭਜਨ ਚਲਾਉਣੇ ਚਾਹੀਦੇ ਹੈ, ਗੁਰਬਾਣੀ ਦਾ ਪਾਠ ਨਿਤਨੇਮ ਕਰੋ। ਕੋਈ ਕਹਿੰਦਾ ਨਹਾਉਣ ਵਾਲੇ ਪਾਣੀ 'ਚ ਕਪੂਰ ਦੇ ਤੇਲ ਦੀਆਂ ਬੂੰਦਾਂ ਪਾ ਲਓ ਜੀ, ਫੇਰ ਨਹਾਓ। ਕੋਈ ਕਹਿੰਦਾ ਰਾਤ ਨੂੰ ਰਸੋਈ ਦੇ ਵਿੱਚ ਕਪੂਰ ਤੇ 2 ਲੌਂਗ ਜਿਹੜੇ ਨੇ ਉਹ ਜਲਾ, ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇ, ਬਰਕਤ ਰਹੇਗੀ। ਪਰ ਪਿਆਰਿਓ, ਇਹ ਬੇਨਤੀਆਂ ਮੈਂ ਤਾਂ ਕਰਕੇ ਸਾਂਝੀ ਰਿਹਾ, ਅਲੱਗ-ਅਲੱਗ ਤਰ੍ਹਾਂ ਦੇ ਉਪਾਅ ਦੱਸੇ ਜਾਂਦੇ ਨੇ, ਕਿਹਾ ਕਿ ਇਹ ਉਪਾਅ ਕਰੋ ਜੀ, ਆਹ ਕਰੋ ਜੀ, ਆਹ ਕਰੋ ਜੀ, ਇਹਨੇ ਬੈਸਟ ਦੱਸਿਆ ਜੀ, ਇਹਨੇ ਐਂ ਨੇ ਉਹ ਕਰਿਆ। ਪਿਆਰਿਓ, ਇੱਕ ਬੇਨਤੀ ਜ਼ਰੂਰ ਯਾਦ ਰੱਖਿਆ ਜੇ ਕਿ ਗੁਰੂ ਦੀ ਬਾਣੀ ਤੋਂ ਵੱਡਾ ਕੋਈ ਹੋਰ ਨਹੀਂ। ਪਾਤਸ਼ਾਹ ਕਹਿੰਦੇ ਨੇ ਕਿ ਸਤਿਗੁਰੂ ਦੀ ਪਾਵਨ ਬਾਣੀ ਜਿਹੜਾ ਪੜ੍ਹਦਾ ਹੈ ਨਾ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਉਹਦੇ ਤੇ ਐਸੀ ਕਿਰਪਾ ਕਰਦੇ ਨੇ ਪਿਆਰਿਓ, ਉਹਨੂੰ ਫਿਰ ਕਿਸੇ ਸਹਾਰੇ ਦੀ ਜ਼ਰੂਰਤ ਨਹੀਂ ਪੈਂਦੀ। ਸਭ ਵੱਡਾ SatGuru Nanak ਜਿਨ ਕਲ ਰਾਖੀ। ਇਹੀ ਗੱਲ ਧਿਆਨ ਦੇ ਵਿੱਚ ਆਪਣੇ ਰੱਖ ਲਿਓ ਕਿ ਸਭ ਤੋਂ ਵੱਡਾ ਮੇਰਾ SatGuru Nanak ਹੈ ਤੇ ਮੈਨੂੰ ਨਕਲੀ ਸਹਾਰਿਆਂ ਦੀ ਜ਼ਰੂਰਤ ਨਹੀਂ। ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ। ਇਹ ਗੱਲ ਆਪਣੇ ਜ਼ਿਹਨ ਦੇ ਵਿੱਚ ਪੱਕੀ ਕਰ ਲਿਓ ਪਿਆਰਿਓ, ਮੈਂ ਕਹਿੰਦਾ ਸਾਰੇ ਵਿਗੜੇ ਹੋਏ ਕੰਮ ਸਾਡੇ ਬਣ ਜਾਣਗੇ। ਬਸ ਇੱਕ ਗੁਰਬਾਣੀ ਪੜ੍ਹਨ ਦਾ ਉਪਰਾਲਾ ਸਾਨੂੰ ਕਰਨਾ ਪੈਣਾ। ਇਹ ਉਪਾਅ ਕਰ ਲਓ, ਮਹਾ ਮੰਤਰਾਂ ਦੇ ਮੰਤਰ ਗੁਰਬਾਣੀ ਹੈ, ਸ਼ਬਦ ਹੈ ਪਿਆਰਿਓ, ਹੋਰ ਕਿਸੇ ਝੂਠੇ ਮੰਤਰਾਂ ਦੀ ਸਾਨੂੰ ਸਹਾਰੇ ਲੈਣ ਦੀ ਜਿਹੜੀ ਹੈ ਕੋਈ ਵੀ ਜ਼ਰੂਰਤ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।